ਸਰਕਾਰੀ ਪ੍ਰਾਇਮਰੀ ਸਕੂਲ ਵੱਲੋਂ ਵਿਲੱਖਣ ਢੰਗ ਨਾਲ ਮਨਾਇਆ ਜਾ ਰਿਹਾ ਸਵੱਛਤਾ ਪਖਵਾੜਾ।
ਆਓ ਸਵੱਛਤਾ ਦਿਵਸ ਮਨਾਈਏ, ਆਲੇ ਦੁਆਲੇ ਨੂੰ ਸਾਫ਼ ਬਣਾਈਏ।
ਵਿਦਿਆਰਥੀਆਂ 'ਚ ਸਾਫ਼ ਸੁਥਰੇ ਬਣ ਕੇ ਰਹਿਣ ਅਤੇ ਸਫਾਈ ਦਾ ਧਿਆਨ ਰੱਖਣ ਦੇ ਗੁਣ ਪੈਦਾ ਕੀਤੇ ਜਾ ਰਹੇ। ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਸਰਕਾਰੀ ਸਕੂਲਾਂ ਵਿੱਚ ਸਵੱਛਤਾ ਪਖਵਾੜਾ ਮਨਾਇਆ ਜਾ ਰਿਹਾ ਹੈ। ਇਸ ਤਹਿਤ ਬਲਾਕ ਜਲਾਲਾਬਾਦ ਦੇ ਸਰਕਾਰੀ ਪ੍ਰਾਇਮਰੀ ਸਕੂਲ ਲੜਕੀਆਂ ਦੇ ਕੇਂਦਰੀ ਮੁੱਖ ਅਧਿਆਪਕਾ ਮੈਡਮ ਰਜਨੀ ਬਾਲਾ ਦੀ ਯੋਗ ਅਗਵਾਈ ਹੇਠ ਜਿੱਥੇ ਸਕੂਲ ਦੇ ਵਿਦਿਆਰਥੀਆਂ ਵਿੱਚ ਇਸ ਪਖਵਾੜੇ ਤਹਿਤ ਸਵੱਛ ਰਹਿਣ ਦੇ ਗੁਣ ਪੈਦਾ ਕੀਤੇ ਜਾ ਰਹੇ ਨੇ, ਉੱਥੇ ਹੀ ਉਹਨਾਂ ਦੇ ਮਾਪਿਆਂ ਅਤੇ ਹੋਰ ਲੋਕਾਂ ਨੂੰ ਵੀ ਇਹ ਅਭਿਆਨ ਵਿੱਚ ਸ਼ਾਮਿਲ ਕਰਕੇ ਇਸ ਦਾ ਹਿੱਸਾ ਬਣਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ centre head teacher madam Rajni Bala ਨੇ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਇਹ ਪਖਵਾੜਾ 2016 ਤੋਂ ਸ਼ੁਰੂ ਕੀਤਾ ਗਿਆ ਸੀ। ਇਸ ਤਹਿਤ ਪੂਰੇ ਦੇਸ਼ ਵਿੱਚ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਤਹਿਤ ਪੂਰੇ ਦੇਸ਼ ਵਿੱਚ ਸਫਾਈ ਅਭਿਆਨ ਚਲਾਇਆ ਜਾਂਦਾ ਹੈ। ਇਸ ਅਭਿਆਨ ਤਹਿਤ ਸਕੂਲ ਵਿੱਚ ਵਿਦਿਆਰਥੀਆਂ ਨੂੰ ਸਾਫ਼ ਸੁਥਰਾ ਬਣ ਕੇ ਰਹਿਣ ਅਤੇ ਖਾਣ ਪੀਣ ਮੌਕੇ ਹਰ ਤਰ੍ਹਾਂ ਦੀ ਸਫਾਈ ਦਾ ਧਿਆਨ ਰੱਖਣ ਦੇ ਗੁਣ ਪੈਦਾ ਕੀਤੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਇਸ ਮੁਹਿੰਮ ਵਿੱਚ ਜਿੱਥੇ ਸਮੂਹ ਸਕੂਲ ਦੇ ਅਧਿਆਪਕਾਂ ਵੱਲੋਂ ਲਗਨ ਅਤੇ ਮਿਹਨਤ ਨਾਲ ਇਸ ਅਭਿਆਨ ਨੂੰ ਚਲਾਇਆ ਜਾ ਰਿਹਾ ਹੈ, ਉੱਥੇ ਹੀ ਵੱਡਾ ਅਹਿਮ ਯੋਗਦਾਨ ਸਕੂਲ ਦੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਦਾ ਹੈ, ਜਿਨ੍ਹਾਂ ਦੇ ਸਦਕਾ ਵੱਖ-ਵੱਖ ਕਿਰਿਆਵਾਂ ਵਿੱਚ ਹਿੱਸਾ ਲੈ ਕੇ ਵਿਦਿਆਰਥੀ ਸਵੱਛ ਬਣ ਰਹੇ ਹਨ। ਸਕੂਲ ਦੀ ਅਧਿਆਪਕਾ ਪਰਮਿੰਦਰ ਕੌਰ ਅਤੇ ਅਧਿਆਪਕ ਰਮਨਜੀਤ ਸਿੰਘ ਨੇ ਦੱਸਿਆ ਹੈ ਕਿ ਇਸ ਅਭਿਆਨ ਤਹਿਤ ਬੱਚਿਆਂ ਵਿੱਚ ਆਪਣੇ ਆਪ ਨੂੰ ਅਤੇ ਸਮਾਜ ਨੂੰ ਸਾਫ਼ ਸੁਥਰਾ ਰੱਖਣ ਦੇ ਨਿਵੇਕਲੇ ਗੁਣ ਪੈਦਾ ਹੋਏ ਹਨ। ਇਸ ਮੌਕੇ ਅਧਿਆਪਕ ਸੁਨੀਲ ਕੁਮਾਰ, ਮੈਡਮ ਅਨੀਤਾ ਰਾਣੀ, ਕੁਲਵੰਤ ਕੌਰ ਅਤੇ ਨੀਲਮ ਰਾਣੀ ਵੱਲੋਂ ਅਹਿਮ ਯੋਗਦਾਨ ਪਾਇਆ ਜਾ ਰਿਹਾ ਹੈ।
ਬੇਟੇ, ਜਿਹੜਾ ਸਵਸਥ ਪਖਵਾੜਾ ਕਰਾਇਆ ਗਿਆ, ਉਹਦੇ ਵਿੱਚ ਕੀ ਕੀ ਤੁਹਾਨੂੰ ਕਰਾਇਆ ਗਿਆ?
ਆਲੇ ਦੁਆਲੇ ਦੀ ਸਫਾਈ ਰੱਖੋ, ਆਪਾਂ ਨੂੰ ਕਦੀ ਵੀ ਗੰਦਗੀ ਨਹੀਂ ਫੈਲਾਉਣੀ ਚਾਹੀਦੀ, ਸਾਨੂੰ ਦੱਸਿਆ ਗਿਆ ਹੈ।
ਤੁਸੀਂ ਫਿਰ ਪ੍ਰਣ ਲਿਆ?
ਹਾਂਜੀ।
ਤੇ ਕਿਵੇਂ ਟੀਚਰ ਤੁਹਾਨੂੰ ਪੜ੍ਹਾ ਰਹੇ ਨੇ?
ਬਹੁਤ ਵਧੀਆ।
ਇਸ ਸਕੂਲ ਵਿੱਚ ਪੜ੍ਹ ਕੇ ਖੁਸ਼ ਹੋ?
ਹਾਂਜੀ।
ਹਾਂਜੀ, ਜੋ ਸਵੱਛਤਾ ਪਖਵਾੜਾ ਸਰਕਾਰ ਵੱਲੋਂ ਚਲਾਇਆ ਗਿਆ, ਬਹੁਤ ਵਧੀਆ ਐਫਰਟ ਲੱਗਿਆ ਸਾਨੂੰ ਸਾਰਿਆਂ ਨੂੰ, ਕਿਉਂਕਿ ਇਹਦੇ ਨਾਲ ਇੱਕ ਜਾਗਰੂਕਤਾ ਫੈਲਦੀ ਹੈ ਬੱਚਿਆਂ ਦੇ ਵਿੱਚ ਵੀ ਅਤੇ ਅਧਿਆਪਕਾਂ ਦੇ ਵਿੱਚ ਵੀ। ਇਹਦੇ ਨਾਲ ਜਾਗਰੂਕਤਾ ਫੈਲਦੀ ਹੈ ਕਿ ਸਾਨੂੰ ਆਪਣੇ ਆਲੇ ਦੁਆਲੇ ਨੂੰ ਕਿਸ ਤਰ੍ਹਾਂ ਸਾਫ਼ ਰੱਖਣਾ ਚਾਹੀਦਾ। ਅਤੇ ਬੱਚਿਆਂ ਨੂੰ, ਜੋ ਕਿ ਹਜੇ ਸਾਡੇ ਕੋਲ ਜਿੱਦਾਂ ਪ੍ਰਾਇਮਰੀ ਦੇ ਬੱਚੇ ਆ, ਬਹੁਤ ਛੋਟੀ ਸਟੇਜ ਦੇ ਬੱਚੇ ਆ ਅਤੇ ਗਰੀਬ ਘਰਾਂ ਦੇ ਬੱਚੇ ਆ, ਤਾਂ ਉਹਨਾਂ ਨੂੰ ਵੀ ਇੱਕ ਨਵਾਂ ਵਿਊ ਮਿਲਦਾ, ਵੇਖਣ ਨੂੰ ਨਜ਼ਰੀਆ ਮਿਲਦਾ ਕਿ ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਇਹਨਾਂ ਇਹਨਾਂ ਚੀਜ਼ਾਂ ਨੂੰ ਸਾਫ਼ ਰੱਖ ਸਕਦੇ ਹਾਂ ਅਤੇ ਹਰ ਇੱਕ ਚੀਜ਼ ਸਿੱਖਣ ਨੂੰ ਮਿਲਦੀ ਆ। ਬਹੁਤ ਵਧੀਆ ਉਪਰਾਲਾ ਸਰਕਾਰ ਵੱਲੋਂ ਕੀਤਾ ਗਿਆ।
ਬੱਚਿਆਂ ਦਾ ਜਿਹੜਾ ਰਿਸਪੌਂਸ ਹੈ, ਉਹ ਕਿਵੇਂ ਲੱਗਦਾ ਹੈ?
ਬਹੁਤ ਵਧੀਆ ਰਿਸਪੋਂਸ ਆ ਰਿਹਾ ਜੀ ਬੱਚਿਆਂ ਦਾ। ਜਦੋਂ ਅਸੀਂ ਬੱਚਿਆਂ ਨੂੰ ਕਿਸੇ ਵੀ ਕੰਮ ਲਈ ਕਹਿੰਦੇ ਹਾਂ ਕਿ ਆਪਾਂ ਅੱਜ ਆਹ ਦਿਵਸ ਮਨਾਉਣਾ, ਜਿਵੇਂ ਅੱਜ ਹੈਂਡ ਵਾਸ਼ ਡੇ ਆ ਸਾਡਾ ਜਾਂ ਅੱਜ ਆਪਾਂ ਆਲੇ ਦੁਆਲੇ ਦੀ ਸਫਾਈ ਕਰਨੀ ਆ, ਤਾਂ ਬੱਚੇ ਖੁਸ਼ ਹੋ ਕੇ ਸਾਡੇ ਨਾਲ ਚੱਲਦੇ ਆ ਅਤੇ ਬੜੇ ਇੱਕ ਐਕਸਾਈਟਮੈਂਟ ਦੇ ਨਾਲ ਉਹ ਵੀ ਇਸ ਚੀਜ਼ ਨੂੰ ਲੈ ਰਹੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮਿੰਦਰ ਕੌਰ ਹੈ। ਜੀਪੀਐਸ ਗਰਲਸ ਸਕੂਲ ਜਲਾਲਾਬਾਦ ਇੱਕ ਬਲਾਕ ਤੋਂ ਤੁਹਾਡੇ ਹੈ ਜੀ ਮੈਂ।
ਔਰ ਇਹ ਜਿਹੜਾ ਸਵੱਛਤਾ ਪਖਵਾੜਾ ਦਿਵਸ ਅਸੀਂ ਮਨਾ ਰਹੇ ਹਾਂ, ਇਹ ਪੰਜਾਬ ਸਰਕਾਰ ਵੱਲੋਂ 2016 ਤੋਂ ਸ਼ੁਰੂ ਕੀਤਾ ਗਿਆ ਸੀ। ਇਹ ਹਰ ਸਾਲ 1 ਸਤੰਬਰ ਤੋਂ ਲੈ ਕੇ 15 ਸਤੰਬਰ ਤੱਕ ਮਨਾਇਆ ਜਾਂਦਾ ਹੈ। ਇਹਦੇ ਵਿੱਚ ਬੱਚਿਆਂ ਨੂੰ ਅਸੀਂ ਆਪਣੇ ਉਹਨਾਂ ਦੀ ਨਿੱਜੀ ਸਫਾਈ ਬਾਰੇ, ਆਪਣੇ ਆਲੇ ਦੁਆਲੇ ਦੀ ਸਫਾਈ ਬਾਰੇ, ਆਪਣੇ ਘਰ ਦੀ ਸਫਾਈ ਬਾਰੇ, ਸਕੂਲ ਦੀ ਸਫਾਈ ਬਾਰੇ ਸਾਰਾ ਦੱਸਿਆ ਜਾਂਦਾ ਹੈ, ਜਿਹਦੇ ਨਾਲ ਬੱਚੇ ਬਹੁਤ ਐਕਸਾਈਟਮੈਂਟ ਨਾਲ ਇਹਦੇ ਵਿੱਚ ਇਨਵੋਲਵ ਹੁੰਦੇ ਆ। ਨਾਲ ਟੀਚਰ ਵੀ ਇਨਵੋਲਵ ਹੁੰਦੇ ਆ ਔਰ ਟੀਚਰ ਬੱਚੇ ਵੀ ਇਨਵੋਲਵ ਹੁੰਦੇ ਆ, ਤਾਂ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਸਿਰਫ ਇਹ ਨਹੀਂ ਕਿ ਸਿਰਫ ਪੜ੍ਹਨਾ ਹੀ ਇੱਕ ਹੈਗਾ ਕਿ ਸਕੂਲ ਆ ਕੇ ਅਸੀਂ ਸਿਰਫ ਪੜ੍ਹ ਕੇ ਔਰ ਘਰ ਚਲੇ ਜਾਣਾ ਹੈ। ਬੱਚਿਆਂ ਨੂੰ ਇਹ ਵੀ ਪਤਾ ਚੱਲਦਾ ਕਿ ਅਸੀਂ ਆਪਣੀ ਵੀ ਸਫਾਈ ਰੱਖਣੀ ਹੈ, ਅਸੀਂ ਆਪਣੇ ਘਰ ਦੀ ਵੀ ਸਫਾਈ ਰੱਖਣੀ ਹੈ, ਸਕੂਲ ਨੂੰ ਵੀ, ਜਿਵੇਂ ਗੁਰਦੁਆਰੇ ਮੰਦਿਰ ਦੀ ਸਫਾਈ ਕਰਦੇ ਹਾਂ ਤਾਂ ਅਸੀਂ ਘਰ ਨੂੰ ਵੀ, ਸਕੂਲ ਨੂੰ ਵੀ ਉਸੇ ਤਰ੍ਹਾਂ ਹੀ ਲੈਣਾ।
ਜੋ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਵੱਲੋਂ ਇੱਕ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਮੈਂ CST Rajni Bala, GPS girls Jalalabad, block Jalalabad 1 ਤੋਂ ਬੋਲ ਰਹੀ ਹਾਂ। ਸਰ, ਸਾਡੇ ਦੇਸ਼ ਦੇ ਵਿੱਚ 2016 ਤੋਂ ਇਹ ਸਵੱਛਤਾ ਪਖਵਾੜਾ ਦੀ ਸ਼ੁਰੂਆਤ ਹੋਈ। ਉਸ ਸਬੰਧ ਦੇ ਵਿੱਚ ਹਰ ਸਾਲ ਇਹ 1 ਸਤੰਬਰ ਤੋਂ 15 ਸਤੰਬਰ ਤੱਕ ਸਵੱਛਤਾ ਪਖਵਾੜਾ ਇਸ ਸਾਲ ਵੀ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਹਰ ਰੋਜ਼ ਅਲੱਗ-ਅਲੱਗ ਐਕਟੀਵਿਟੀਜ਼ ਅਸੀਂ ਬੱਚਿਆਂ ਨੂੰ ਕਰਵਾਉਂਦੇ ਹਾਂ। ਜਿਸ ਤਰ੍ਹਾਂ ਅਸੀਂ ਪਹਿਲੇ ਦਿਨ ਬੱਚਿਆਂ ਨੂੰ ਸਹੁੰ ਚੁਕਵਾਈ, ਆਪ ਵੀ ਸੰਕਲਪ ਲਿਆ ਕਿ ਅਸੀਂ ਆਪਣੇ ਆਲੇ ਦੁਆਲੇ ਦੀ ਸਫਾਈ ਰੱਖਾਂਗੇ। ਇਸ ਤੋਂ ਬਾਅਦ ਅਸੀਂ ਕਮਿਊਨਿਟੀ ਨੂੰ ਇਸ ਦੇ ਲਈ ਜਾਗਰੂਕ ਕੀਤਾ। ਕਮਿਊਨਿਟੀ ਦੇ ਵਿੱਚ ਸਾਡੇ ਕੋਲ SMC members, parents ਆਉਂਦੇ ਹਨ, ਅਸੀਂ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਦੱਸਿਆ। ਉਸ ਤੋਂ ਬਾਅਦ ਬੱਚਿਆਂ ਨੇ ਇਸ ਦੇ ਨਾਲ ਸੰਬੰਧਿਤ ਅਲੱਗ-ਅਲੱਗ ਪੋਸਟਰ, ਸਲੋਗਨਸ ਅਤੇ ਮਾਡਲ ਬਣਾਏ। ਫਿਰ ਉਹਨਾਂ ਨੂੰ ਬੱਚਿਆਂ ਨੂੰ ਅਸੀਂ ਆਪਣੇ ਉਹਨਾਂ ਦੀ ਹੈਲਥ ਦੇ ਲਈ ਜਾਗਰੂਕ ਕਰਨ ਦੇ ਲਈ ਹੈਂਡ ਵਾਸ਼, ਜੋ ਸਾਡੇ ਲਈ ਬਹੁਤ ਜ਼ਰੂਰੀ ਨੇ, ਖਾਣਾ ਖਾਣ ਤੋਂ ਪਹਿਲਾਂ, ਖਾਣਾ ਖਾਣ ਤੋਂ ਬਾਅਦ ਹੈਂਡ ਵਾਸ਼ ਦੇ ਲਈ ਉਹਨਾਂ ਨੂੰ ਬੱਚਿਆਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਬੱਚਿਆਂ ਨੂੰ ਹੱਥ ਧੋਣੇ ਚਾਹੀਦੇ ਹਨ। ਫਿਰ ਨਿੱਜੀ ਸਫਾਈ ਦੇ ਲਈ ਜਾਗਰੂਕ ਕੀਤਾ ਕਿ ਬੱਚਿਆਂ ਨੇ ਹਰ ਰੋਜ਼ ਕੰਨਾਂ ਦੀ ਸਫਾਈ, ਨੇਲ ਕੱਟਣੇ ਹਨ, ਨਹਾ ਕੇ ਆਉਣਾ ਹੈ, ਸਿਰ ਦੀ ਸਫਾਈ ਰੱਖਣੀ ਹੈ। ਤਾਂ ਉਸ ਤੋਂ ਬਾਅਦ ਅੱਜ 12 ਤਰੀਕ ਨੂੰ ਪ੍ਰਦਰਸ਼ਨੀ ਡੇ ਸੀਗਾ। ਜੋ ਹੁਣ ਤੱਕ ਬੱਚਿਆਂ ਨੇ ਤਿਆਰੀ ਕੀਤੀ, ਉਹਨਾਂ ਨੂੰ ਸਿਖਾਇਆ ਗਿਆ, ਉਹਨਾਂ ਨੇ ਜੋ ਰਾਈਟਿੰਗ ਕੰਪੀਟੀਸ਼ਨ ਕੀਤੇ, ਉਹ ਸਾਰਿਆਂ ਦੀ ਅੱਜ ਪ੍ਰਦਰਸ਼ਨੀ ਲਗਾਈ ਗਈ ਜੀ। ਇਸ ਤੋਂ ਬਾਅਦ 13 ਅਤੇ 14 ਨੂੰ ਫਿਰ ਕਮਿਊਨਿਟੀ ਨੂੰ ਬੁਲਾ ਕੇ ਉਹਨਾਂ ਦੇ ਨਾਲ ਬੱਚਿਆਂ ਨੂੰ ਰੂਬਰੂ ਕਰਨਾ ਹੈ ਔਰ ਇਸ ਸਵੱਛਤਾ ਪਖਵਾੜੇ ਦਾ ਸਮਾਪਨ ਕਰਨਾ ਹੈ ਜੀ।
Theth Punjabi TV ਲਈ ਜਲਾਲਾਬਾਦ ਤੋਂ ਪਰਮਜੀਤ ਢਾਬਾ ਦੀ ਵਿਸ਼ੇਸ਼ ਰਿਪੋਰਟ।